ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਸਿੰਪਲ ਸਲਵਾਰ ਦੀ ਕਟਿੰਗ ਕਰਨੀ ਦੱਸਾਂਗੇ। ਵੈਸੇ ਤਾਂ ਸਲਵਾਰ ਆਪਾਂ ਦੋ ਤਿੰਨ ਤਰੀਕਿਆਂ ਨਾਲ ਕੱਟ ਸਕਦੇ ਹਾਂ, ਪਰ ਅੱਜ ਆਪਾਂ ਤੁਹਾਨੂੰ ਇੱਕ ਤਰੀਕੇ ਨਾਲ ਕੱਟਣ ਬਾਰੇ ਹੀ ਦੱਸਾਂਗੇ। ਦੂਸਰੇ ਤਰੀਕੇ ਨਾਲ ਕੱਟਣ ਬਾਰੇ ਆਪਾਂ ਤੁਹਾਨੂੰ ਹੋਰ ਵੀਡੀਓ ਵਿੱਚ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਹੈ। ਇਸ ਤਰ੍ਹਾਂ ਆਪਾਂ ਕੱਪੜੇ ਨੂੰ ਫੋਰ ਫੋਲਡ ਕਰ ਲਿਆ ਹੈ। ਹੁਣ ਆਪਾਂ ਇਸ ਦਾ ਪੌਂਚਾ ਲਾਵਾਂਗੇ। ਆਪਣੀ ਸਲਵਾਰ ਦੀ ਲੈਂਥ ਹੈ ਛੱਤੀ ਇੰਚ, ਉਸ ਦੇ ਵਿੱਚੋਂ ਆਪਾਂ ਚਾਰ ਇੰਚ ਬੈਲਟ ਪਾਵਾਂਗੇ, ਯਾਨੀ ਕਿ ਆਪਣੀ ਸਲਵਾਰ ਬੱਤੀ ਇੰਚ ਰਹਿ ਜਾਊਗੀ। ਬੱਤੀ ਇੰਚ ਦੇ ਵਿੱਚ ਆਪਾਂ ਇੱਕ ਇੰਚ ਪਲੱਸ ਕਰਾਂਗੇ, ਜਿਹੜਾ ਕਿ ਆਪਣਾ ਸੀਨਾ ਦੇ ਵਿੱਚ ਆਊਗਾ, ਉੱਪਰ ਵਾਲਾ ਵਾਲੀ ਸੀਨ ਦੇ ਵਿੱਚ ਤੇ ਨੀਚੇ ਮੋਰੀ ਵਾਲੀ ਸੀਨ ਵਿੱਚ। ਇਸ ਤਰ੍ਹਾਂ ਆਪਾਂ ਤੇਤੀ ਇੰਚ ਦੀ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਪੌਂਚਾ ਲਾਵਾਂਗੇ। ਪੌਂਚੇ ਦੀ ਲੈਂਥ ਆਪਾਂ ਤੇਤੀ ਇੰਚ ਇਸ ਤਰ੍ਹਾਂ ਲਾ ਲੈਣੀ ਹੈ। ਪੌਂਚਾ ਹੁਣ ਆਪਾਂ ਪੌਂਚੇ ਦੀ ਚੌੜਾਈ ਰੱਖਾਂਗੇ ਆਪਾਂ ਬਾਰਾਂ ਇੰਚ। ਬਾਰਾਂ ਇੰਚ ਦਾ ਹਾਫ ਹੋ ਗਿਆ ਛੇ ਇੰਚ। ਇਸ ਤਰ੍ਹਾਂ ਆਪਾਂ ਛੇ ਇੰਚ ਦਾ ਪੌਂਚਾ ਪਾਵਾਂਗੇ। ਇਸ ਦੇ ਨਾਲ ਉਹ ਆਪਾਂ ਬੈਲਟ ਲਾ ਲਵਾਂਗੇ। ਇਸ ਤਰ੍ਹਾਂ ਆਪਾਂ ਪੌਂਚੇ ਦਾ ਕੱਪੜਾ ਨਾਪ ਕੇ ਆਪਾਂ ਪਹਿਲਾਂ ਜਿਹੜਾ ਪਿੱਛੇ ਬਾਕੀ ਬਚਦਾ ਕੱਪੜਾ ਉਹ ਨਾਪ ਕੇ ਦੇਖ ਲੈਣਾ ਏ। ਹੁਣ ਆਪਣਾ ਪਿੱਛੇ ਬੈਲਟ ਵਾਸਤੇ ਕੱਪੜਾ ਸਾਢੇ ਸੱਤ ਇੰਚ ਚੌੜਾਈ ਦਾ ਬਚ ਗਿਆ ਏ। ਹੁਣ ਆਪਾਂ ਇਸ ਤਰ੍ਹਾਂ ਪੌਂਚਾ ਲਾ ਲੈਣਾ ਪਹਿਲਾਂ। ਹੁਣ ਆਪਾਂ ਇਸ ਤਰ੍ਹਾਂ ਬੈਲਟ ਦੀ ਕਟਿੰਗ ਕਰਾਂਗੇ। ਬੈਲਟ ਆਪਣੀ ਤੇਈ ਇੰਚ ਤਿਆਰ ਹੈ। ਆਪਾਂ ਇੱਕ ਇੰਚ ਐਕਸਟਰਾ ਰੱਖਾਂਗੇ ਸੀਨਾ ਵਾਸਤੇ। ਚੌਵੀ ਇੰਚ ਦੀ ਕਟਿੰਗ ਕਰਾਂਗੇ ਆਪਾਂ ਬੈਲਟ ਦੀ ਇਸ ਤਰ੍ਹਾਂ।
ਹੁਣ ਆਪਾਂ ਇਸ ਦੇ ਕੁੰਦਿਆਂ ਦੀ ਕਟਿੰਗ ਕਰਾਂਗੇ। ਆਪਣੇ ਬੈਲਟ ਤੇ ਪੌਂਚਾ ਆਪਾਂ ਕੱਟ ਲਿਆ ਹੈ। ਆਪਾਂ ਸਲਵਾਰ ਜ਼ਿਆਦਾ ਹੈਵੀ ਨਹੀਂ ਬਣਾਉਣੀ, ਇਸ ਕਰਕੇ ਆਪਾਂ ਇਸ ਨੂੰ ਇਸ ਤਰ੍ਹਾਂ ਕੈਰੇ ਕੁੰਦੇ ਦੀ ਕਟਿੰਗ ਕਰਾਂਗੇ। ਆਪਾਂ ਇਸ ਨੂੰ ਵਾਰ ਸਿਰ ਹੀ ਇਸ ਤਰ੍ਹਾਂ ਫੋਲਡ ਕਰ ਲਵਾਂਗੇ। ਆਪਾਂ ਇਸ ਨੂੰ ਡਬਲ ਫੋਲਡ ਨਹੀਂ ਕਰਦੇ, ਕਿਉਂਕਿ ਆਪਾਂ ਸਲਵਾਰ ਜ਼ਿਆਦਾ ਹੈਵੀ ਨਹੀਂ ਬਣਾਉਣੀ। ਇਸ ਤਰ੍ਹਾਂ ਆਪਾਂ ਇਸ ਨੂੰ ਵਿਡਥ ਵਾਈਜ਼ ਹੀ ਫੋਲਡ ਕਰ ਲੈਣਾ ਹੈ, ਡਬਲ ਫੋਲਡ ਨਹੀਂ ਕਰਨਾ। ਜੇਕਰ ਤੁਸੀਂ ਜ਼ਿਆਦਾ ਹੈਵੀ ਬਣਾਉਣਾ ਚਾਹੁੰਦੇ ਤਾਂ ਤੁਸੀਂ ਡਬਲ ਫੋਲਡ ਵੀ ਕਰ ਸਕਦੇ ਹੋ। ਇਸ ਤਰ੍ਹਾਂ ਆਪਾਂ ਤੇਤੀ ਇੰਚ ਦੀ ਇਸ ਤਰ੍ਹਾਂ ਕੁੰਦਿਆਂ ਦੀ ਕਟਿੰਗ ਕਰਾਂਗੇ। ਅੱਗੇ ਤੋਂ ਆਪਾਂ ਇਸ ਤਰ੍ਹਾਂ ਦੋ ਇੰਚ ਰੱਖਿਆ ਹੈ ਮੋਹਰੀ ਵਾਸਤੇ। ਆਸਣ ਦਾ ਨਿਸ਼ਾਨ ਆਪਾਂ ਇਸ ਤਰ੍ਹਾਂ ਸਾਢੇ ਦਸ ਇੰਚ ਤੇ ਲਾਉਣਾ ਹੈ। ਆਪਣਾ ਸਾਢੇ ਨੌ ਇੰਚ ਆਸਣ ਰਹਿ ਜਾਊਗਾ, ਤੋਂ ਬਾਅਦ ਇਹ ਸਾਢੇ ਨੌ ਇੰਚ ਰਹਿ ਜਾਵੇਗਾ। ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਕੁੰਦਿਆਂ ਦੀ ਕਟਿੰਗ ਕਰ ਲਵਾਂਗੇ। ਦੋ ਕੁੰਦੇ ਆਪਣੇ ਕੱਟ ਹੋ ਗਏ, ਦੋ ਆਪਾਂ ਦੂਸਰੀ ਸਾਈਡ ਤੋਂ ਕਟਿੰਗ ਕਰਾਂਗੇ। ਫਰੈਂਡਸ, ਜੇਕਰ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਸ ਤਰ੍ਹਾਂ ਹੁਣ ਆਪਾਂ ਅਗਲੇ ਦੋ ਕੁੰਦੇ ਕਟਿੰਗ ਕਰਾਂਗੇ। ਆਪਾਂ ਇਹਨਾਂ ਦੋ ਕੁੰਦਿਆਂ ਨੂੰ ਇਸ ਦੇ ਉੱਪਰ ਰੱਖ ਕੇ ਇਸ ਤਰ੍ਹਾਂ ਕਟਿੰਗ ਕਰ ਲਵਾਂਗੇ। ਇਹ ਆਪਣੀ ਸਲਵਾਰ ਜ਼ਿਆਦਾ ਇਸ ਤਰ੍ਹਾਂ ਨਾਲੇ ਤਾਂ ਹੈਵੀ ਵੀ ਨਹੀਂ ਬਣੂਗੀ ਤੇ ਨਾਲੇ ਆਪਣੀ ਇਹ ਸਲਵਾਰ ਇਸ ਤਰ੍ਹਾਂ ਬਿਲਕੁਲ ਸਟਰੇਟ ਵੀ ਨਹੀਂ ਬਣੂਗੀ। ਇਸ ਤਰ੍ਹਾਂ ਆਪਾਂ ਚਾਰੇ ਕੁੰਦੇ ਕਟਿੰਗ ਕਰ ਲਏ ਆ, ਤੁਸੀਂ ਦੇਖ ਸਕਦੇ ਹੋ। ਆਪਣੇ ਢਾਈ ਮੀਟਰ ਕੱਪੜੇ ਦੇ ਵਿੱਚੋਂ ਆਪਣਾ ਕੱਪੜਾ ਵੀ ਬਚ ਗਿਆ, ਕਿਉਂਕਿ ਆਪਾਂ ਸਲਵਾਰ ਜ਼ਿਆਦਾ ਹੈਵੀ ਨਹੀਂ ਬਣਾਉਣੀ ਸੀ। ਇਸ ਤਰ੍ਹਾਂ ਦੇਖੋ, ਆਪਾਂ ਚਾਰੇ ਕੁੰਦੇ ਕੱਟ ਲਏ ਨੇ ਤੇ ਬੈਲਟ ਤੇ ਪੌਂਚੇ ਵੀ ਕੱਟੇ ਗਏ ਨੇ ਬਿਲਕੁਲ ਈਜ਼ੀ ਤਰੀਕੇ ਨਾਲ।
ਬਾਹਰ ਕਟਿੰਗ ਕਰ ਲਈ ਆਪਾਂ।
ਸਲਵਾਰ ਵੀਡੀਓ ਦੇਖਣ ਲਈ thanks.